ਕਦੇ ਸੋਚਿਆ ਜੇ ਕਿ ਜਿਸ ਰੱਬ, ਅੱਲਾ ਜਾਂ ਵਾਹਿਗੁਰੂ ਨੂੰ ਅਸੀਂ ਮੰਨਦੇ ਹਾਂ, ਉਸ ਬਾਰੇ ਸਾਨੂੰ ਸਭ ਤੋਂ ਪਹਿਲਾਂ ਕਿਸਨੇ ਦੱਸਿਆ ਸੀ? ਸਾਡੇ ਮਾਪਿਆਂ ਨੇ, ਸਾਡੇ ਪਰਿਵਾਰ ਨੇ। ਗੱਲਬਾਤ ਚੈਨਲ ਤੇ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਅੱਜ ਅਸੀਂ ਕਿਸੇ ਦੀ ਨਿੰਦਾ ਕਰਨ ਨਹੀਂ, ਸਗੋਂ ਇੱਕ ਬਹੁਤ ਵੱਡਾ ਸਵਾਲ ਸਮਝਣ ਆਏ ਹਾਂ। ਇੱਕ ਬੱਚੇ ਦਾ ਦਿਮਾਗ ਇੱਕ ਖਾਲੀ ਕੰਪਿਊਟਰ ਦੀ ਹਾਰਡ ਡਰਾਈਵ ਵਾਂਗ ਹੁੰਦਾ ਹੈ। ਉਸ ਵਿੱਚ ਜਿਹੜਾ ਸਾਫਟਵੇਅਰ ਪਾ ਦਿਓ, ਉਹ ਉਸੇ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਧਰਮ ਉਹ ਪਹਿਲਾ ਸਾਫਟਵੇਅਰ ਹੈ ਜੋ ਸਾਡੇ ਦਿਮਾਗ ਵਿੱਚ ਬਚਪਨ ਤੋਂ ਹੀ ਪਾ ਦਿੱਤਾ ਜਾਂਦਾ ਹੈ, ਉਹ ਵੀ ਉਸ ਉਮਰ ਵਿੱਚ ਜਦੋਂ ਸਾਡੇ ਕੋਲ ਨਾ ਕਹਿਣ ਜਾਂ ਸਵਾਲ ਪੁੱਛਣ ਦੀ ਸਮਰੱਥਾ ਨਹੀਂ ਹੁੰਦੀ। ਇਸ ਪ੍ਰਕਿਰਿਆ ਨੂੰ ਸਿਰਫ ਸਿੱਖਿਆ ਕਹਿਣਾ ਸ਼ਾਇਦ ਪੂਰਾ ਸੱਚ ਨਾ ਹੋਵੇ। ਮਨੋਵਿਗਿਆਨ ਦੀ ਭਾਸ਼ਾ ਵਿੱਚ ਇਸ ਦੇ ਲਈ ਇੱਕ ਹੋਰ ਸ਼ਬਦ ਹੈ, Brainwashing. ਅੱਜ ਅਸੀਂ ਉਹਨਾਂ ਤਰੀਕਿਆਂ ਦੀ ਗੱਲ ਕਰਾਂਗੇ ਜਿਨ੍ਹਾਂ ਰਾਹੀਂ ਵਿਸ਼ਵਾਸ ਨੂੰ ਸਾਡੇ ਮਨਾਂ ਵਿੱਚ ਇੰਨਾ ਡੂੰਘਾ ਉਤਾਰਿਆ ਜਾਂਦਾ ਹੈ ਕਿ ਉਹ ਸਾਡੀ ਪਛਾਣ ਦਾ ਹਿੱਸਾ ਬਣ ਜਾਂਦਾ ਹੈ। ਇਹ ਵੀਡੀਓ ਤੁਹਾਡੀਆਂ ਅੱਖਾਂ ਖੋਲ੍ਹ ਦੇਵੇਗੀ ਅਤੇ ਤੁਹਾਨੂੰ ਮਜਬੂਰ ਕਰੇਗੀ ਇਹ ਸੋਚਣ ਲਈ ਕਿ ਤੁਹਾਡਾ ਵਿਸ਼ਵਾਸ ਕੀ ਸੱਚਮੁੱਚ ਤੁਹਾਡਾ ਆਪਣਾ ਹੈ ਜਾਂ ਤੁਹਾਨੂੰ ਵਿਰਾਸਤ ਵਿੱਚ ਮਿਲਿਆ ਇੱਕ ਪ੍ਰੋਗਰਾਮ ਹੈ। ਮੇਰੇ ਨਾਲ ਅੰਤ ਤੱਕ ਬਣੇ ਰਹੋ, ਕਿਉਂਕਿ ਇਸ ਦੇ ਅੰਤ ਵਿੱਚ ਤੁਸੀਂ ਧਰਮ ਨੂੰ ਸ਼ਾਇਦ ਇੱਕ ਬਿਲਕੁਲ ਨਵੀਂ ਨਜ਼ਰ ਨਾਲ ਦੇਖੋਗੇ। ਤਾਂ ਆਓ ਇੱਕ-ਇੱਕ ਕਰਕੇ ਉਹਨਾਂ ਤਰੀਕਿਆਂ ਨੂੰ ਸਮਝੀਏ ਜਿਨ੍ਹਾਂ ਨਾਲ ਸਾਡੇ ਦਿਮਾਗ ਨੂੰ ਇੱਕ ਖਾਸ ਤਰੀਕੇ ਨਾਲ ਸੋਚਣ ਲਈ ਤਿਆਰ ਕੀਤਾ ਜਾਂਦਾ ਹੈ। ਇੱਕ, ਬਚਪਨ ਦੀ ਕੰਡੀਸ਼ਨਿੰਗ। ਇਹ ਸਭ ਤੋਂ ਪਹਿਲਾ ਅਤੇ ਸਭ ਤੋਂ ਮਜ਼ਬੂਤ ਹਥਿਆਰ ਹੈ। ਸਾਨੂੰ ਬਚਪਨ ਤੋਂ ਹੀ ਘਰ ਵਿੱਚ ਦੱਸਿਆ ਜਾਂਦਾ ਹੈ, ਪੁੱਤ, ਰੱਬ ਸਭ ਦੇਖਦਾ ਹੈ, ਗਲਤ ਕੰਮ ਕਰੇਂਗਾ ਤਾਂ ਰੱਬ ਸਜ਼ਾ ਦੇਵੇਗਾ। ਸਾਨੂੰ ਸਿਖਾਇਆ ਜਾਂਦਾ ਹੈ ਕਿ ਸਾਡਾ ਧਰਮ ਸਭ ਤੋਂ ਉੱਤਮ ਹੈ। ਜਦੋਂ ਇੱਕ ਬੱਚਾ ਸਵਾਲ ਪੁੱਛਦਾ ਹੈ, ਰੱਬ ਕਿੱਥੇ ਹੈ ਜਾਂ ਉਹ ਦਿਖਦਾ ਕਿਉਂ ਨਹੀਂ, ਤਾਂ ਅਕਸਰ ਜਵਾਬ ਮਿਲਦਾ ਹੈ, ਪੁੱਤ, ਜ਼ਿਆਦਾ ਸਵਾਲ ਨਹੀਂ ਕਰੀਦੇ, ਬਸ ਮੰਨੀਦਾ ਹੁੰਦਾ। ਇਸ ਤਰ੍ਹਾਂ ਸਵਾਲ ਪੁੱਛਣ ਦੀ ਆਦਤ ਨੂੰ ਬਚਪਨ ਵਿੱਚ ਹੀ ਦਬਾ ਦਿੱਤਾ ਜਾਂਦਾ ਹੈ। ਦੋ, ਡਰ ਅਤੇ ਲਾਲਚ ਦਾ ਖੇਡ। ਹਰ ਧਰਮ ਵਿੱਚ ਦੋ ਸ਼ਕਤੀਸ਼ਾਲੀ ਹਥਿਆਰ ਵਰਤੇ ਜਾਂਦੇ ਹਨ, ਨਰਕ ਦਾ ਡਰ ਅਤੇ ਸਵਰਗ ਦਾ ਲਾਲਚ। ਡਰ: ਤੁਹਾਨੂੰ ਦੱਸਿਆ ਜਾਂਦਾ ਹੈ ਕਿ ਜੇ ਤੁਸੀਂ ਵਿਸ਼ਵਾਸ ਨਹੀਂ ਕਰੋਗੇ ਜਾਂ ਨਿਯਮਾਂ ਨੂੰ ਤੋੜੋਗੇ ਤਾਂ ਤੁਹਾਨੂੰ ਮਰਨ ਤੋਂ ਬਾਅਦ ਹਮੇਸ਼ਾ ਲਈ ਅੱਗ ਵਿੱਚ ਸਾੜਿਆ ਜਾਵੇਗਾ। ਇਹ ਸੋਚ ਹੀ ਇੰਨੀ ਭਿਆਨਕ ਹੈ ਕਿ ਇਨਸਾਨ ਦਾ ਦਿਮਾਗ ਤਰਕ ਕਰਨਾ ਬੰਦ ਕਰ ਦਿੰਦਾ ਹੈ ਅਤੇ ਡਰ ਕੇ ਆਗਿਆ ਮੰਨਣ ਲੱਗ ਪੈਂਦਾ ਹੈ। ਲਾਲਚ: ਦੂਜੇ ਪਾਸੇ ਤੁਹਾਨੂੰ ਸਵਰਗ, ਜੰਨਤ ਜਾਂ ਬਹਿਸ਼ਤ ਦਾ ਲਾਲਚ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸਿਆ ਜਾਂਦਾ ਹੈ ਕਿ ਜੇ ਤੁਸੀਂ ਆਗਿਆਕਾਰੀ ਰਹੇ ਤਾਂ ਤੁਹਾਨੂੰ ਮਰਨ ਤੋਂ ਬਾਅਦ ਅਜਿਹੀਆਂ ਖੁਸ਼ੀਆਂ ਮਿਲਣਗੀਆਂ ਜਿਨ੍ਹਾਂ ਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ।
ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਇੱਕ ਜਾਨਵਰ ਨੂੰ ਸੋਟੀ ਨਾਲ ਡਰਾ ਕੇ ਅਤੇ ਰੋਟੀ ਦਾ ਟੁਕੜਾ ਦਿਖਾ ਕੇ ਕੰਟਰੋਲ ਕੀਤਾ ਜਾਂਦਾ ਹੈ। ਤਿੰਨ, ਸਮਾਜਿਕ ਦਬਾਅ। ਇਨਸਾਨ ਇੱਕ ਸਮਾਜਿਕ ਜਾਨਵਰ ਹੈ। ਅਸੀਂ ਸਮਾਜ ਤੋਂ ਬਾਹਰ ਰਹਿਣ ਤੋਂ ਡਰਦੇ ਹਾਂ। ਧਰਮ ਇਸੇ ਡਰ ਦੀ ਵਰਤੋਂ ਕਰਦਾ ਹੈ। ਜੇ ਕੋਈ ਨੌਜਵਾਨ ਕਹਿ ਦੇਵੇ ਕਿ ਮੈਂ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ, ਤਾਂ ਸਭ ਤੋਂ ਪਹਿਲਾਂ ਘਰ ਵਾਲੇ, ਫਿਰ ਰਿਸ਼ਤੇਦਾਰ ਅਤੇ ਪੂਰਾ ਸਮਾਜ ਉਸ ਦੇ ਖਿਲਾਫ ਹੋ ਜਾਂਦਾ ਹੈ। ਉਸ ਨੂੰ ਕੁਰਾਹੇ ਪਿਆ ਜਾਂ ਮਾੜੀ ਸੰਗਤ ਵਾਲਾ ਕਿਹਾ ਜਾਂਦਾ ਹੈ। ਕਈ ਵਾਰ ਤਾਂ ਪਰਿਵਾਰ ਵਾਲੇ ਵੀ ਉਸ ਨਾਲ ਰਿਸ਼ਤਾ ਤੋੜ ਲੈਂਦੇ ਹਨ। ਇਸ ਬਾਈਕਾਟ ਦੇ ਡਰੋਂ ਜ਼ਿਆਦਾਤਰ ਲੋਕ ਚੁੱਪਚਾਪ ਉਹੀ ਮੰਨਦੇ ਰਹਿੰਦੇ ਹਨ ਜੋ ਬਾਕੀ ਸਭ ਮੰਨ ਰਹੇ ਹਨ, ਭਾਵੇਂ ਉਹਨਾਂ ਦੇ ਮਨ ਵਿੱਚ ਸ਼ੱਕ ਹੋਵੇ। ਚਾਰ, ਸੋਚ ਨੂੰ ਰੋਕਣ ਵਾਲੇ ਵਾਕ। ਜਦੋਂ ਵੀ ਕੋਈ ਧਰਮ ਤੇ ਤਰਕਪੂਰਨ ਸਵਾਲ ਚੁੱਕਦਾ ਹੈ, ਤਾਂ ਉਸ ਨੂੰ ਕੁਝ ਬਣੇ ਬਣਾਏ ਜਵਾਬ ਦੇ ਕੇ ਚੁੱਪ ਕਰਵਾ ਦਿੱਤਾ ਜਾਂਦਾ ਹੈ। ਤੁਸੀਂ ਇਹ ਵਾਕ ਜ਼ਰੂਰ ਸੁਣੇ ਹੋਣਗੇ: ਇਹ ਸਭ ਰੱਬ ਦੀ ਲੀਲਾ ਹੈ, ਉਸ ਦੇ ਰੰਗ ਨਿਆਰੇ ਨੇ, ਸਾਡੀ ਸਮਝ ਤੋਂ ਬਾਹਰ ਨੇ, ਜ਼ਿਆਦਾ ਦਿਮਾਗ ਨਾ ਲਗਾਓ, ਬਸ ਸ਼ਰਧਾ ਰੱਖੋ। ਇਹ ਵਾਕ ਅਸਲ ਵਿੱਚ ਜਵਾਬ ਨਹੀਂ ਹਨ, ਇਹ ਗੱਲਬਾਤ ਨੂੰ ਖਤਮ ਕਰਨ ਦੇ ਤਰੀਕੇ ਹਨ। ਇਹ ਤੁਹਾਡੇ ਦਿਮਾਗ ਨੂੰ ਇੱਕ ਸਿਗਨਲ ਦਿੰਦੇ ਹਨ ਕਿ ਇਸ ਤੋਂ ਅੱਗੇ ਸੋਚਣਾ ਬੰਦ ਕਰ ਦਿਓ। ਪੰਜ, ਦੁਹਰਾਓ ਦੀ ਤਾਕਤ। ਇੱਕ ਝੂਠ ਨੂੰ ਜੇ ਸੌ ਵਾਰ ਬੋਲਿਆ ਜਾਵੇ ਤਾਂ ਉਹ ਸੱਚ ਲੱਗਣ ਲੱਗ ਪੈਂਦਾ ਹੈ। ਧਰਮ ਇਸ ਤਕਨੀਕ ਦੀ ਬਹੁਤ ਵਰਤੋਂ ਕਰਦਾ ਹੈ। ਰੋਜ਼ ਸਵੇਰੇ ਸ਼ਾਮ ਪਾਠ ਕਰਨਾ, ਮੰਤਰਾਂ ਜਾਂ ਆਇਤਾਂ ਦਾ ਵਾਰ-ਵਾਰ ਜਾਪ ਕਰਨਾ, ਹਰ ਹਫ਼ਤੇ ਧਾਰਮਿਕ ਸਥਾਨ ਤੇ ਜਾਣਾ, ਇਹ ਸਭ ਸਿਰਫ ਰਸਮਾਂ ਨਹੀਂ ਹਨ। ਜਦੋਂ ਇੱਕੋ ਗੱਲ, ਇੱਕੋ ਵਿਚਾਰ ਵਾਰ-ਵਾਰ ਤੁਹਾਡੇ ਕੰਨਾਂ ਵਿੱਚ ਪੈਂਦਾ ਹੈ ਅਤੇ ਤੁਸੀਂ ਉਸ ਨੂੰ ਦੁਹਰਾਉਂਦੇ ਹੋ, ਤਾਂ ਤੁਹਾਡਾ ਦਿਮਾਗ ਬਿਨਾਂ ਸਬੂਤ ਦੇ ਉਸ ਨੂੰ ਸੱਚ ਮੰਨਣ ਲੱਗ ਪੈਂਦਾ ਹੈ। ਇਹ ਸਿੱਧਾ ਤੁਹਾਡੇ ਅਵਚੇਤਨ ਮਨ ਤੇ ਅਸਰ ਕਰਦਾ ਹੈ। ਛੇ, ਦੋਸ਼ ਅਤੇ ਸ਼ਰਮ ਦੀ ਵਰਤੋਂ। ਸਾਨੂੰ ਸਿਖਾਇਆ ਜਾਂਦਾ ਹੈ ਕਿ ਸਾਡੀਆਂ ਕੁਦਰਤੀ ਮਨੁੱਖੀ ਇੱਛਾਵਾਂ ਵੀ ਪਾਪ ਹਨ। ਜੇ ਮਨ ਵਿੱਚ ਕੋਈ ਬੁਰਾ ਖਿਆਲ ਆ ਜਾਵੇ, ਗੁੱਸਾ ਆ ਜਾਵੇ ਜਾਂ ਜਿਨਸੀ ਇੱਛਾ ਪੈਦਾ ਹੋਵੇ, ਤਾਂ ਸਾਨੂੰ ਦੋਸ਼ੀ ਮਹਿਸੂਸ ਕਰਵਾਇਆ ਜਾਂਦਾ ਹੈ। ਸਾਨੂੰ ਕਿਹਾ ਜਾਂਦਾ ਹੈ ਕਿ ਤੂੰ ਪਾਪੀ ਹੈ, ਤੂੰ ਗੁਨਾਹਗਾਰ ਹੈ। ਫਿਰ ਧਰਮ ਖੁਦ ਹੀ ਇਸ ਦਾ ਇਲਾਜ ਪੇਸ਼ ਕਰਦਾ ਹੈ: ਮਾਫੀ, ਪ੍ਰਾਸ਼ਚਿਤ ਅਤੇ ਮੁਕਤੀ ਦਾ ਰਸਤਾ। ਇਹ ਇੱਕ ਜਾਲ ਹੈ। ਪਹਿਲਾਂ ਤੁਹਾਨੂੰ ਬਿਮਾਰ ਮਹਿਸੂਸ ਕਰਵਾਓ ਅਤੇ ਫਿਰ ਦਵਾਈ ਸਿਰਫ ਆਪਣੇ ਕੋਲ ਹੋਣ ਦਾ ਦਾਅਵਾ ਕਰੋ। ਇਹ ਮਨੋਵਿਗਿਆਨਕ ਨਿਰਭਰਤਾ ਤੁਹਾਨੂੰ ਹਮੇਸ਼ਾ ਲਈ ਸਿਸਟਮ ਨਾਲ ਬੰਨ੍ਹੀ ਰੱਖਦੀ ਹੈ। ਸੱਤ, ਤਜਰਬਿਆਂ ਨੂੰ ਨਵਾਂ ਰੰਗ ਦੇਣਾ। ਸਾਡੀ ਜ਼ਿੰਦਗੀ ਵਿੱਚ ਬਹੁਤ ਕੁਝ ਵਾਪਰਦਾ ਹੈ। ਕਈ ਵਾਰ ਚੰਗੇ ਇਤਫਾਕ ਹੁੰਦੇ ਹਨ, ਕਈ ਵਾਰ ਅਸੀਂ ਮੁਸੀਬਤਾਂ ਤੋਂ ਬਚ ਜਾਂਦੇ ਹਾਂ, ਧਰਮ ਸਾਨੂੰ ਸਿਖਾਉਂਦਾ ਹੈ ਕਿ ਇਹਨਾਂ ਆਮ ਘਟਨਾਵਾਂ ਨੂੰ ਚਮਤਕਾਰ ਜਾਂ ਰੱਬ ਦੀ ਕਿਰਪਾ ਵਜੋਂ ਦੇਖੋ। ਉਦਾਹਰਣ, ਜੇ ਕੋਈ ਭਿਆਨਕ ਬਿਮਾਰੀ ਤੋਂ ਠੀਕ ਹੋ ਜਾਵੇ ਤਾਂ ਕਿਹਾ ਜਾਂਦਾ ਹੈ, ਬਾਬੇ ਦੀ ਕਿਰਪਾ ਹੋ ਗਈ, ਭਾਵੇਂ ਇਲਾਜ ਦੁਨੀਆ ਦੇ ਸਭ ਤੋਂ ਵਧੀਆ ਡਾਕਟਰਾਂ ਨੇ ਕੀਤਾ ਹੋਵੇ। ਉਦਾਹਰਣ, ਜੇ ਤੁਸੀਂ ਪ੍ਰਾਰਥਨਾ ਕਰਨ ਤੋਂ ਬਾਅਦ ਆਪਣੀਆਂ ਗੁਆਚੀਆਂ ਚਾਬੀਆਂ ਲੱਭ ਲੈਂਦੇ ਹੋ ਤਾਂ ਇਹ ਰੱਬ ਦਾ ਸੰਕੇਤ ਬਣ ਜਾਂਦਾ ਹੈ। ਇਹ ਘਟਨਾਵਾਂ ਖਾਸ ਨਹੀਂ ਹਨ, ਉਹਨਾਂ ਨੂੰ ਦਿੱਤੀ ਗਈ ਧਾਰਮਿਕ ਵਿਆਖਿਆ ਉਹਨਾਂ ਨੂੰ ਖਾਸ ਬਣਾਉਂਦੀ ਹੈ, ਜਿਸ ਨਾਲ ਵਿਸ਼ਵਾਸ ਹੋਰ ਪੱਕਾ ਹੁੰਦਾ ਹੈ। ਤਾਂ ਫਿਰ ਸਵਾਲ ਇਹ ਹੈ ਕਿ ਜੇ ਕਿਸੇ ਵਿਚਾਰ ਨੂੰ ਸੱਚ ਸਾਬਤ ਕਰਨ ਲਈ ਬਚਪਨ ਦੀ ਕੰਡੀਸ਼ਨਿੰਗ, ਡਰ, ਲਾਲਚ, ਸਮਾਜਿਕ ਦਬਾਅ ਅਤੇ ਦੁਹਰਾਓ ਵਰਗੇ ਤਰੀਕਿਆਂ ਦੀ ਲੋੜ ਪਵੇ, ਤਾਂ ਉਹ ਵਿਚਾਰ ਕਿੰਨਾ ਕੁ ਮਜ਼ਬੂਤ ਹੋ ਸਕਦਾ ਹੈ? ਇਸ ਸਭ ਦਾ ਮਨੋਰਥ ਕਿਸੇ ਦੀ ਵਿਸ਼ਵਾਸ ਦਾ ਅਪਮਾਨ ਕਰਨਾ ਨਹੀਂ, ਸਗੋਂ ਸਾਨੂੰ ਸਾਰਿਆਂ ਨੂੰ ਇਹ ਸੋਚਣ ਲਈ ਪ੍ਰੇਰਿਤ ਕਰਨਾ ਹੈ ਕਿ ਅਸੀਂ ਜੋ ਮੰਨਦੇ ਹਾਂ, ਉਹ ਕਿਉਂ ਮੰਨਦੇ ਹਾਂ। ਕੀ ਇਹ ਇੱਕ ਸੋਚ ਸਮਝ ਕੇ ਲਿਆ ਗਿਆ ਫੈਸਲਾ ਹੈ ਜਾਂ ਇੱਕ ਡੂੰਘੀ ਪ੍ਰੋਗਰਾਮਿੰਗ ਦਾ ਨਤੀਜਾ? ਸੱਚਾਈ ਨੂੰ ਕਦੇ ਵੀ ਡਰ, ਲਾਲਚ ਜਾਂ ਧੋਖੇ ਦੇ ਸਹਾਰੇ ਦੀ ਲੋੜ ਨਹੀਂ ਪੈਂਦੀ। ਸੱਚਾਈ ਸਵਾਲਾਂ ਦਾ ਸਵਾਗਤ ਕਰਦੀ ਹੈ, ਕਿਉਂਕਿ ਉਸ ਨੂੰ ਪਰਖੇ ਜਾਣ ਦਾ ਡਰ ਨਹੀਂ ਹੁੰਦਾ। ਜੇ ਤੁਸੀਂ ਵੀ ਸੋਚ ਦੀ ਆਜ਼ਾਦੀ ਵਿੱਚ ਯਕੀਨ ਰੱਖਦੇ ਹੋ ਅਤੇ ਚਾਹੁੰਦੇ ਹੋ ਕਿ ਗੱਲਬਾਤ ਅਜਿਹੇ ਹੋਰ ਡੂੰਘੇ ਅਤੇ ਹਿੰਮਤੀ ਵਿਸ਼ਿਆਂ ਤੇ ਵੀਡੀਓਜ਼ ਲਿਆਉਂਦਾ ਰਹੇ, ਤਾਂ ਤੁਹਾਡੇ ਸਾਥ ਦੀ ਸਾਨੂੰ ਬਹੁਤ ਲੋੜ ਹੈ। ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਇਸ ਨੂੰ ਆਪਣੇ ਉਹਨਾਂ ਦੋਸਤਾਂ ਅਤੇ ਪਰਿਵਾਰ ਨਾਲ ਸ਼ੇਅਰ ਕਰੋ ਜੋ ਖੁੱਲ੍ਹ ਕੇ ਸੋਚਣ ਦੀ ਹਿੰਮਤ ਰੱਖਦੇ ਹਨ। ਅਤੇ ਸਭ ਤੋਂ ਜ਼ਰੂਰੀ, ਸਾਡੇ ਚੈਨਲ ਗੱਲਬਾਤ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਵਾਲਾ ਬਟਨ ਦਬਾਓ ਤਾਂ ਜੋ ਤੁਸੀਂ ਸਾਡੀ ਕੋਈ ਵੀ ਵੀਡੀਓ ਮਿਸ ਨਾ ਕਰੋ। ਤੁਹਾਡਾ ਬਹੁਤ-ਬਹੁਤ ਧੰਨਵਾਦ।